ਇਹ ਚੁੰਨੀ ਦੀ ਹੈ ਨਾ ਕਾਲੇ ਸੂਟ ਦੇ ਨਾਲ ਮੈਚਿੰਗ ਕਰਨੀ ਆ। ਬਾਕੀ ਜੋ ਆ ਇਹਦੇ ਵਿੱਚ ਪਹਿਲਾਂ ਕੰਪਿਊਟਰ ਕਢਾਈ ਹੋਈ ਹੋਈ ਹੈ ਨਾ ਬਲੈਕ ਤੇ ਸੂਟ ਬਲੈਕ ਆ, ਇਹਦੀ ਇੰਨੀ ਕੁ ਮੈਚਿੰਗ ਤਾਂ ਹੋ ਰਹੀ ਆ। ਪਰ ਇਹ ਆਪਣੇ ਵਾਲੀ ਮਸ਼ੀਨੀ ਕਢਾਈ ਕਰਨ ਨੂੰ ਵੀ ਕਿਹਾ। ਇਹ ਉਹਨੇ ਕਾਹਦੇ ਵਾਸਤੇ ਕਿਹਾ, ਜਦ ਕਿ ਪਹਿਲਾਂ ਇਹਦੇ ਤੇ ਹੈਗੀ ਆ ਕਢਾਈ? ਸੂਟ ਸਾਫ਼ ਆ ਨਾ।
ਹੂੰ।
ਹਾਂ ਹਾਂ ਇਹ ਚੁੰਨੀ ਸਾ ਆਹ ਚੁੰਨੀ ਤੇ ਕਢਾਈ ਹੈਗੀ ਆ, ਪਰ ਸੂਟ ਸਾਫ਼ ਆ, ਇਸ ਕਰਕੇ ਵੀ ਕਸਟਮਰ ਨੇ ਕਿਹਾ ਹੈ ਨਾ ਵੀ ਇਹਦੇ ਉੱਤੇ ਵੀ ਕਢਾਈ ਕੀਤੀ ਜਾਵੇ। ਆਹ ਉਹਨੇ ਪਹਿਲਾਂ ਫਰੇਮ ਲਾਇਆ ਹੋਇਆ ਤੇ ਆਹ ਵਾਈਟ, ਇਹ ਵਾਈਟ ਕਲਰ, ਵਾਈਟ ਹੈ ਕਿ ਗ੍ਰੇ ਆ ਉਹਨੇ? ਇਹ ਲਾਈਟ ਗ੍ਰੇ ਹੈ ਨਾ।
ਕਿਹੜਾ? ਚੁੰਨੀ ਵਾਲਾ ਕਲਰ ਹੈ।
ਹਾਂ ਲਾਈਟ, ਇਹ ਚੁੰਨੀ ਦੇ ਨਾਲ ਦਾ ਕਲਰ ਹੀ ਆ, ਮਤਲਬ ਜਿਵੇਂ ਜਿੱਦਾਂ ਦੀ ਚੁੰਨੀ ਆ। ਇਹ ਇੰਨੀ ਕੁ ਕਢਾਈ ਕਰ ਦਿੱਤੀ ਆ। ਵੈਸੇ ਇੱਕ ਇੱਕ ਫਰੇਮ ਆ ਉਹਨੇ ਹੋਰ ਕਰ ਦਿੱਤਾ ਤੇ ਆਹ ਫੁੱਲ ਡਰਾ ਕਰਿਆ ਹੋਇਆ, ਇਹਦੇ ਨਾਲ ਦਾ ਫੁੱਲ ਆ ਉਹਨੇ ਜਿਹੜਾ ਬਣਿਆ ਹੋਇਆ।
ਹਾਂ, ਛੋਟਾ।
ਨਹੀਂ, ਆਹ ਜਿਹੜਾ ਆਹ
ਹਾਂ।
ਹੁਣ ਉਹਨੇ ਫੁੱਲ ਦੀ ਕਢਾਈ ਕਰਨਗੇ ਜਿੱਦਾਂ ਦਾ ਇਹ ਚੁੰਨੀ ਉੱਤੇ ਬਣਿਆ ਹੋਇਆ। ਫਿਰ ਐਂ ਲਾ ਲਓ ਵੀ ਪੂਰੀ ਵਧੀਆ ਡਿੱਟੋ ਮੈਚਿੰਗ ਹੋ ਜੂਗੀ ਚੁੰਨੀ ਤੇ ਸੂਟ ਦੀ। ਤੁਸੀਂ ਵੀਡੀਓ ਨਾਲ ਬਣੇ ਰਹੋ। ਲਓ ਜੀ, ਅਮਨੇ ਫੁੱਲ ਦੀ ਕਢਾਈ ਸਟਾਰਟ ਕਰ ਦਿੱਤੀ ਆ। ਜਿਵੇਂ ਮੈਂ ਤੁਹਾਨੂੰ ਆਖਿਆ ਸੀਗਾ ਵੀ ਨਾ ਇਹਦੇ ਨਾਲ ਦਾ ਮਿਲਦਾ ਜੁਲਦਾ ਉਹਦੇ ਤੇ ਛਾਪਾ ਬਣਾਇਆ ਹੋਇਆ। ਤੇ ਬਾਕੀ ਆਪਾਂ ਦੇਖਦੇ ਹਾਂ ਨਾ ਵੀ ਜਦੋਂ ਫੁੱਲ ਬਣ ਕੇ ਤਿਆਰ ਹੁੰਦਾ ਵੀ ਚੁੰਨੀ ਨਾਲ ਫੁੱਲ ਤੇ ਫੁੱਲ ਦੀ ਮੈਚਿੰਗ ਹੁੰਦੀ ਆ। ਆਹ ਕਿੰਨੇ ਨੰਬਰ ਤੇ ਕਢਾਈ ਕਰ ਰਹੇ ਹੋ ਇਹ?
ਤਿੰਨ ਨੰਬਰ।
ਨਕਲ ਮਾਰ ਕੇ। ਲਓ ਜੀ, ਤਿੰਨ ਨੰਬਰ ਤੇ ਕਢਾਈ ਕੀਤੀ ਜਾ ਰਹੀ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਤਿੰਨ ਨੰਬਰ ਦੀ ਆਪਣਾ ਟਾਂਕੇ ਦੀ ਇੰਨੀ ਚੌੜਾਈ ਹੁੰਦੀ ਆ। ਜਿਹੜਾ ਉਹਨੇ ਇੱਧਰ ਕਰਿਆ ਹੋਇਆ, ਇਹ ਤਾਂ ਡਬਲ ਕਰਕੇ ਕਰੀ ਹੋਈ ਆ ਨਾ।
ਹਾਂ।
ਤੇ ਫੁੱਲ ਹੈਗਾ ਕਾਫੀ ਲੰਬਾ ਇਹ। ਹਾਂ, ਜਿਹੜੀ ਤੇਜ਼ੀ ਨਾਲ ਕਰੀ ਜਾਂਦੀ ਆ, ਇਹ ਸਿੱਧੀ ਲਾਈਨ ਜੀ ਹੁੰਦੀ ਆ, ਉਹ ਸੋਹਣੀ ਹੁੰਦੀ ਆ ਨਾ ਕਢਾਈ।
ਹਾਂ।
ਜਿਹੜੀ ਗੋਲਾਈ ਵਾਲੀ ਹੁੰਦੀ ਆ, ਉਹ ਤਾਂ ਚਲੋ ਹੌਲੀ ਕਰਨੀ ਪੈਂਦੀ ਆ।
ਹਾਂ।
ਜਿੰਨਾ ਆਪਾਂ ਵੀ ਸਿੱਧੀ ਕਢਾਈ ਕਰਨੀ ਹੁੰਦੀ ਆ, ਉਹ ਥੋੜੀ ਫਾਸਟ ਕਰਦੇ ਆ ਆਪਾਂ, ਉਹ ਸੋਹਣੀ ਹੁੰਦੀ ਆ। ਜਿਹੜੀ ਉਹ ਤਾਂ ਫਾਸਟ ਕਰਿਆ ਸੀਗਾ ਹਨਾ, ਬਹੁਤ ਸੋਹਣੀ ਲਾਈਨ ਜੀ ਬਣੀ ਆ।
ਇਹ ਫਿਰ ਆਇਆ ਨਾ, ਇਹ ਰੰਗ ਗੂੜਾ ਆ ਗਿਆ ਬਲੈਕ ਕਲਰ ਤੇ ਇਹ ਰੰਗ ਫਿੱਕਾ ਆ ਗਿਆ।
ਉਹ ਪਿੱਛੇ ਮੈਂ ਕਹਿੰਦਾ ਉੱਥੇ ਜ਼ਿਆਦਾ ਤੇਜ਼ ਹੋ ਗਿਆ ਨਾ, ਥੋੜਾ ਜਿਹਾ ਉਹ ਰਹਿ ਗਿਆ ਨਾ।
ਹਾਂ, ਇਹ ਜਦੋਂ ਇਹ ਫਿੱਕੇ ਰੰਗ ਦੀ ਕਢਾਈ ਕਰਦੇ ਆ ਬਲੈਕ ਕਲਰ ਦੇ ਉੱਪਰ, ਕੋਈ ਵੀ ਕਲਰ ਦੇ ਉੱਪਰ ਜਦੋਂ ਫਿੱਕੇ ਰੰਗ ਦੀ ਕਢਾਈ ਕਰਦੇ ਆ, ਉਹ ਥੋੜੇ ਹੀ ਵਿੱਚ ਮਤਲਬ ਡਾਰਕ ਕਲਰ ਦੀ ਸ਼ੇਡ ਦਿਸਦੀ ਰਹਿੰਦੀ ਆ।
ਹਾਂ ਹਾਂ,
ਜੇ ਹੁਣ ਇਹਨੂੰ ਆਪਾਂ ਤੇਜ਼ ਕਰਾਂਗੇ, ਫਿਰ ਇਹ ਟਾਂਕਾ ਸੰਘਣਾ ਲੱਗ ਜਾਂਦਾ।
ਸੋਹਣਾ ਵੀ ਲੱਗ ਰਿਹਾ।
ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਨਾ ਵੀ ਜਿਹੜਾ ਆਪਣਾ ਸਿੱਧੀ ਕਢਾਈ ਹੁੰਦੀ ਹੈ ਜ਼ਿਆਦਾਤਰ, ਮਤਲਬ ਬਿਲਕੁਲ ਨਾ ਮਾਤਰ ਵਿੰਗੀ ਟੇਢੀ ਹੁੰਦੀ ਆ, ਉਹ ਜੇਕਰ ਥੋੜ੍ਹੀ ਫਾਸਟ ਕੀਤੀ ਜਾਵੇ ਸੋਹਣੀ ਹੁੰਦੀ ਆ, ਬਾਕੀ ਸੰਘਣਾ ਲੱਗਦਾ ਟਾਂਕਾ। ਹਾਂ, ਜਿਹੜਾ ਫੁੱਲ ਆਪਣੇ ਗੋਲਾਈ ਦੇ ਵਿੱਚ ਬਣਾਉਣਾ, ਫੁੱਲ ਟਾਂਕੇ ਦੇ ਵਿੱਚ ਫਰੇਮ ਮਤਲਬ ਜ਼ਿਆਦਾ ਘੁਮਾਉਣਾ, ਤਾਂ ਉਹ ਸਲੋ ਹੀ ਕਰੋ, ਕਿਉਂਕਿ ਉਹ ਸਲੋ ਹੀ ਸੋਹਣਾ ਲੱਗਦਾ ਬਣਦਾ। ਅਤੇ ਤੁਸੀਂ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ ਕੰਪਲੀਟ ਹੋਇਆ ਫੁੱਲ ਇਹ ਵੀ ਕਿੱਦਾਂ ਦਾ ਲੱਗਦਾ, ਵੀ ਚੁੰਨੀ ਨਾਲ ਵਧੀਆ ਮੈਚਿੰਗ ਕਰਦਾ ਇਹ। ਆਪਣੇ ਇਹਦੇ ਵਿੱਚ ਵੀ ਫਿਲ ਕੀਤਾ ਜਾਊਗਾ।
ਨਹੀਂ, ਇਹ ਉਹ ਚੁੰਨੀ ਜਿਵੇਂ ਚੁੰਨੀ ਤੇ ਬਣਿਆ ਹੋਇਆ ਸੇਮ ਉਵੇਂ।
ਅੱਛਾ ਠੀਕ ਆ, ਜਿਵੇਂ ਆਪਣੇ ਆ ਚੁੰਨੀ ਦੇ ਕੰਪਿਊਟਰ ਕਢਾਈ ਹੋਈ ਹੋਈ ਆ ਨਾ, ਸਿਰਫ ਆਊਟਲਾਈਨ ਆ ਡਾਰਕ, ਇਹਦੇ ਵਿੱਚ ਕੋਈ ਫਿਲ ਨਹੀਂ ਕਰਿਆ ਹੋਇਆ, ਇੱਦਾਂ ਹੀ ਇਹ ਫੁੱਲ ਕੱਢਿਆ ਜਾ ਰਿਹਾ, ਇਹਦੇ ਵਿੱਚ ਵੀ ਖਾਲੀ ਰਹੂਗਾ। ਜੋ ਆਹ ਫੁੱਲ ਆ ਨਾ, ਇਹਦੀ ਕਢਾਈ ਹੋ ਰਹੀ ਆ, ਜਿਵੇਂ ਆ ਤੁਸੀਂ ਦੇਖ ਸਕਦੇ ਹੋ ਨਾ ਵਿੱਚ ਬਰੀਕ ਪੱਤੀ ਆ ਤੇ ਇੱਧਰ ਪੱਤੀ ਆ, ਤੇ ਉਦੋਂ ਬਾਅਦ ਆਹ ਫੁੱਲ ਬਣਿਆ ਹੋਇਆ, ਇਹਦੀ ਕਢਾਈ ਹੋਣੀ ਆ, ਤੁਸੀਂ ਫਰੇਮ ਦੇ ਵਿੱਚ ਦੇਖ ਸਕਦੇ ਹੋ। ਤੇ ਉੱਤੇ ਆਹ ਪੱਤੀਆਂ ਬਣੀਆਂ ਹੋਈਆਂ ਨੇ ਤੇ ਆਹ ਸਟਾਰ ਟਾਈਪ ਫੁੱਲ ਬਣੇ ਹੋਏ ਨੇ। ਤੇ ਆਪਣਾ ਹੱਥ ਪਰਾਂ ਕਰਿਓ,
ਇੱਕ ਮਿੰਟ।
ਤੇ ਉਹ ਦੇਖੋ ਹੁਣ ਪੱਤੀ ਦੀ ਕਢਾਈ ਹੋ ਰਹੀ ਹੈ ਨਾ, ਜੋ ਪੱਤੀ ਅਮਨ ਕੱਢ ਰਹੇ ਨੇ ਉਹ ਆਹ ਪੱਤੀ ਆ। ਤੇ ਜਿਹੜਾ ਮੈਂ ਤੁਹਾਨੂੰ ਆਖਿਆ ਸੀ ਨਾ ਉੱਤੇ ਆ ਆ ਗਿਆ ਇਹ ਆਹਾ, ਤੇ ਜੋ ਆ ਸਟਾਰ ਟਾਈਪ ਨੇ ਨਾ, ਉਹ ਦੇਖੋ ਉਧਰ ਰਹਿ ਗਏ ਜਿੱਥੇ ਅਮਨ ਦੀ ਉਂਗਲ ਪਈ ਆ, ਜਿੱਥੇ ਅਮਨ ਹੁਣ ਪੱਤੀ ਦੀ ਕਢਾਈ ਕਰ ਰਹੇ ਨੇ। ਇਹ ਜਿਗ ਜੈਗ ਪੱਤੀ ਵਾਂਗੂ ਥੋੜੀ ਮੋਟੀ ਆ, ਮਤਲਬ ਇਹਦੇ ਵਿੱਚ ਇੰਨਾ ਉਹ ਨਹੀਂ ਹੈਗਾ ਘਟਾਓ। ਤੇ ਉਹ ਦੇਖੋ ਜਿਹੜੀ ਪਰਲੇ ਪਾਸੇ ਪੱਤੀ ਬਣੀ ਆ ਨਾ, ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਤੇ ਇਹਦੇ ਉੱਤੇ ਜੋ ਫੁੱਲ ਬਣਿਆ ਹੋਇਆ ਇਹ ਪੰਜ ਖੂੰਜਾ ਹੈਗਾ, ਉਹਦੇ ਪੰਜ ਖੂੰਜੇ ਨੇ ਤੇ ਆਹ ਛੋਟੀਆਂ ਪੱਤੀਆਂ ਨੇ। ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਸੀਂ ਦੇਖਿਓ ਜਦੋਂ ਬਣ ਕੇ ਸਾਰਾ ਤਿਆਰ ਹੋਊਗਾ ਨਾ ਵੀ ਬਹੁਤ ਸੋਹਣਾ ਲੱਗੂਗਾ ਇਹ। ਜਿਵੇਂ ਇਹਦੇ ਵਿੱਚ ਆ ਚੁੰਨੀ ਦਾ ਕਲਰ ਆ ਨਾ, ਵਿੱਚ ਇਹ ਖਾਲੀ ਰਹਿ ਗਿਆ, ਉਦਾਂ ਹੀ ਸੂਟ ਦੇ ਵਿੱਚ ਉਹ ਬਲੈਕ ਰਹਿ ਜਾਊਗਾ। ਤੇ ਜਿਹੜੇ ਆ ਸਟਾਰ ਇਹਦੇ ਵਿੱਚ ਬਲੈਕ ਦੇ ਨਾਲ ਉਹ ਕਰੇ ਹੋਏ ਨੇ, ਫਿਲ ਕੀਤੇ ਹੋਏ ਨੇ, ਉਧਰ ਜਿਹੜੇ ਸਟਾਰ ਟਾਈਪ ਫੁੱਲ ਆ ਉਹਨੂੰ ਉਹੀ ਲਾਈਟ ਗ੍ਰੇ ਜਿਹੜੇ ਕਲਰ ਨਾਲ ਉਹਨੂੰ ਕਢਾਈ ਕਰ ਰਹੇ ਨੇ ਉਹਦੇ ਨਾਲ ਫਿਲ ਕਰਨਗੇ।
ਤੁਸੀਂ ਇਹ ਵੀ ਦੇਖ ਲਓ ਵੀ ਕਿੱਦਾਂ ਕਰਦੇ ਨੇ ਅਮਨ, ਕੱਲਾ ਕੱਲਾ ਖੂੰਜਾ ਕਢਾਈ ਕਰ ਰਹੇ ਨੇ ਅਮਨ ਉਹਦਾ ਫੁੱਲ ਦਾ। ਪਹਿਲਾਂ ਤਿੰਨ ਖੂੰਜੇ ਕਰ ਦਿੱਤੇ, ਹੁਣ ਚੌਥਾ, ਇਹ ਤੋਂ ਬਾਅਦ ਜਿਹੜਾ ਲਾਸਟ ਰਹਿ ਜਾਊਗਾ, ਫਿਰ ਜੋ ਸੈਂਟਰ ਦੇ ਵਿੱਚ ਰਹਿ ਜਾਊਗਾ ਉਹਨੂੰ ਕਢਾਈ ਕੀਤਾ ਜਾਊਗਾ। ਇਹ ਹੁਣ ਕਿੰਨੇ ਨੰਬਰ ਤੇ ਆ?
ਇਹ ਤਾਂ ਫੁੱਲ ਜ਼ੀਰੋ ਤੋਂ ਲੈ ਕੇ ਫੁੱਲ ਤੇ।
ਅੱਛਾ, ਜ਼ੀਰੋ ਤੋਂ ਸਟਾਰਟ ਕਰਕੇ ਫੁੱਲ ਤੱਕ ਜਾਂਦਾ। ਲਓ ਜੀ, ਫੁੱਲ ਬਣ ਕੇ ਤਿਆਰ ਹੋ ਗਿਆ ਜਿਹੜਾ ਇਹ ਪੰਜ ਖੂੰਜਾ ਫੁੱਲ ਆ। ਦੇਖੋ ਕਿੰਨਾ ਸੋਹਣਾ ਲੱਗਦਾ। ਇਸ ਤਰੀਕੇ ਨਾਲ ਹੀ ਇਹਦੇ ਨਾਲ ਵਾਲਾ ਬਣੂਗਾ। ਉਦੋਂ ਬਾਅਦ ਫਿਰ ਆ ਪੱਤੀਆਂ ਬਣ ਗਈਆਂ। ਫੁੱਲ ਕੰਪਲੀਟ ਹੋਣ ਵਾਲੀ ਹੈ, ਬਸ ਥੋੜਾ ਜਿਹਾ ਰਹਿੰਦਾ ਜੀ ਕਢਾਈ ਕਰਨਾ। ਤੇ ਹੁਣ ਅਮਨ ਆਹ ਹਿੱਸਾ ਬਣਾ ਰਹੇ ਨੇ, ਇਹ ਆਹ ਵਾਲਾ, ਤੇ ਇਸ ਤੋਂ ਪਹਿਲਾਂ ਆਹ ਬਣਾਇਆ ਗਿਆ ਨਾ ਉੱਤੇ। ਆਹ ਦੇਖੋ, ਆਹ ਤਿੰਨ ਸਟਾਰ ਟਾਈਪ ਫੁੱਲ ਜਿਹੇ ਬਣਾਏ ਗਏ ਨੇ ਤੇ ਆਹ ਪੱਤੀਆਂ ਬਣਾਈਆਂ ਗਈਆਂ ਨੇ। ਤੇ ਹੁਣ ਆ ਇਹਦੀ ਕਢਾਈ ਕੀਤੀ ਜਾ ਰਹੀ ਆ। ਫੁੱਲ ਦਾ ਇੱਕ ਹਿੱਸਾ ਰਹਿ ਗਿਆ ਜੀ, ਡਿਜ਼ਾਈਨ ਪੂਰਾ ਹੋ ਗਿਆ ਜੀ, ਜੋ ਮਤਲਬ ਇੱਕ ਫਰੇਮ ਵਾਲਾ, ਤੇ ਬਸ ਥੋੜਾ ਹੀ ਰਹਿ ਗਿਆ ਆਹ, ਇੰਨਾ ਕੁ ਹਿੱਸਾ ਰਹਿ ਗਿਆ ਜੋ ਅਮਨ ਹੁਣ ਕਢਾਈ ਕਰ ਰਹੇ ਨੇ। ਹੋ ਗਿਆ ਕੰਪਲੀਟ ਅਮਨ?
ਹੂੰ।
ਤੇ ਆਹ ਦੇਖੋ ਜੀ, ਇਹਦਾ ਇੱਕ ਫਰੇਮ ਜੋ ਅਮਨ ਨੇ ਲਾਇਆ ਸੀਗਾ ਨਾ, ਉਹ ਕੰਪਲੀਟ ਹੋ ਚੁੱਕਿਆ। ਤੇ ਜੋ ਆਹ ਤੇ ਆਹ ਫੁੱਲ ਤੇ ਆਹ ਕਢਾਈ ਕੀਤੀ ਗਈ ਆ, ਤੇ ਤੁਸੀਂ ਦੇਖੋ, ਦੇਖੋ ਜੀ, ਸਾਨੂੰ ਕਮੈਂਟ ਕਰਕੇ ਦੱਸਿਓ ਵੀ ਹੈ ਨਾ ਵੀ ਮੈਚ ਕਰਦਾ। ਤੇ ਬਾਕੀ ਤੁਹਾਨੂੰ ਆਹ ਬਲੈਕ ਕਲਰ ਦੇ ਵਿੱਚ ਨਾ ਜਿਹੜੀ ਆਹ ਕਢਾਈ ਕੀਤੀ ਹੋਈ ਆ ਨਾ, ਇਹ ਤੁਹਾਨੂੰ ਦੇਖਣ ਨੂੰ ਵਾਈਟ ਜਿਹੀ ਲੱਗ ਰਹੀ ਹੋਊਗੀ, ਪਰ ਇਹ ਜਿਹੜਾ ਕਲਰ ਆ ਹਨਾ, ਇਹ ਆਹੀ ਡਿੱਟੋ ਇਹੀ ਕਲਰ ਆ। ਤੇ ਕਿਉਂ ਇੱਧਰ ਕਾਫੀ ਮਾਤਰਾ 'ਚੋਂ ਆ ਗਿਆ ਤਾਂ ਹੈ ਨਾ, ਤੇ ਦੂਰੀ ਤੇਰੀ ਤੈਅ ਲਾਈ ਹੋਈ ਆ, ਤੇ ਸਿੰਗਲ ਕਰਕੇ ਬਾਕੀ ਬਲੈਕ ਦੇ ਉੱਤੇ ਪਏ ਕਰਕੇ ਵਾਈਟ ਵਾਂਗੂ ਲੱਗ ਰਿਹਾ, ਪਰ ਇਹ ਸੇਮ ਆਹੀ ਕਲਰ ਆ। ਬਾਕੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਫਰਕ ਵੀ ਪੈ ਜਾਂਦਾ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਇਹ ਵੀ ਦੱਸਿਓ ਹੈ ਨਾ ਵੀ ਫੁੱਲਾਂ ਦੀ ਮੈਚਿੰਗ ਹੋਊਗੀ ਤੇ ਸੂਟ ਪਾਇਆ ਹੋਇਆ ਕਿੱਦਾਂ ਦਾ ਲੱਗੂਗਾ ਹੈ ਨਾ, ਇਹ ਵੀ ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਆਪਣੇ ਨਾਲ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।